ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸੀਗਾਰ। ਸੇਜੈ ਕੰਤ ਨਾ ਆਵਈ, ਨਿਤ ਨਿਤ ਹੋਏ ਖੁਆਰ। ਮਨਮੁਖ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸੀਗਾਰ। ਸੇਜੈ ਕੰਤ ਨ ਆਵਈ, ਨਿਤ ਨਿਤ ਹੋਏ ਖੁਆਰ। ਧੰਨ ਧੰਨ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਤੀਸਰੇ ਸਤਿਗੁਰੂ ਮਹਾਰਾਜ ਜੀ ਨੇ ਸ੍ਰੀ ਰਾਗ ਮਹੱਲਾ ਤੀਸਰਾ ਦੇ ਰੂਪ ਦੇ ਵਿੱਚ ਇਹ ਪਾਵਨ ਪਵਿੱਤਰ ਸ਼ਬਦ ਸਾਨੂੰ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੱਥੇ ਭਾਈ ਸੰਸਾਰਕ ਰੂਪ ਦੇ ਉੱਪਰ ਜਿਵੇਂ ਆਪਾਂ ਕਿਸੇ ਨੂੰ ਸੁਹਾਗਣ ਜਾਂ ਦੁਹਾਗਣ ਦੇ ਰੂਪ ਵਿੱਚ ਵੇਖਦੇ ਹਾਂ ਕਿ ਜਿਹਦਾ ਪਤੀ ਹੈ, ਜਿਹਦੇ ਸਿਰ ਦਾ ਸਾਈਂ ਹੈ, ਜਿਸ ਦਾ ਮਾਲਕ ਹੈ, ਉਹ ਸੁਹਾਗਣ, ਤੇ ਜਿਹਦਾ ਮਾਲਕ ਨਾ ਹੋਵੇ, ਜਿਹਦੇ ਸਿਰ ਦਾ ਸਾਈਂ ਨਾ ਹੋਵੇ, ਜਿਹਦਾ ਕੋਈ ਵਾਲੀ ਵਾਰਸ ਨਾ ਹੋਵੇ, ਉਹਨੂੰ ਦੁਹਾਗਣ ਕਹਿ ਕੇ ਉਹ ਜਾਣਿਆ ਜਾਂਦਾ। ਸੋ ਸਤਿਗੁਰੂ ਮਹਾਰਾਜ ਨੇ ਇੱਥੇ ਜਿੱਥੇ ਬਾਹਰੀ ਤੌਰ ਦੇ ਉੱਪਰ ਸੰਸਾਰਕ ਉਦਾਹਰਣ ਦੇ ਤੌਰ ਤੇ ਸਾਨੂੰ ਸਮਝਾਇਆ, ਉੱਥੇ ਅੰਤਰੀਵ ਤੌਰ ਤੇ ਵੀ ਭਾਈ ਇਸ ਸ਼ਬਦ ਦੁਆਰਾ ਸਤਿਗੁਰੂ ਮਹਾਰਾਜ ਨੇ ਸਾਨੂੰ ਇਹ ਫਰਮਾਨ ਬਖਸ਼ਿਸ਼ ਕੀਤਾ ਹੈ ਕਿ ਆਪ ਦੇ ਮਾਲਕ ਨੂੰ ਛੱਡ ਕੇ, ਆਪ ਦੇ ਮਾਲਕ ਤੋਂ ਬਗੈਰ ਕਿਸੇ ਹੋਰ ਦੇ ਨਾਲ ਜੁੜ ਕੇ ਕਦੇ ਵੀ ਪੂਰੀ ਨਹੀਂ ਪਾਈ ਪੈਂਦੀ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਇੱਥੇ ਹੁਣ ਸਾਰੇ ਸੰਸਾਰ ਵਾਸਤੇ ਇਹ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਸ੍ਰੀ ਰਾਗ ਮਹੱਲਾ ਤੀਜਾ, ਸ੍ਰੀ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ ਜੀ। ਮਨਮੁਖ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸੀਗਾਰ। ਕਹਿੰਦੇ ਭਾਈ ਜਿਹੜੇ ਮਨਮੁਖ ਬੰਦੇ ਆ, ਉਹ ਸੰਸਾਰ ਦੇ ਉੱਪਰ ਜਿਹੜੇ ਕਰਮ ਕਮਾਉਂਦੇ ਨੇ, ਉਹ ਮਾਨੋ ਇਸ ਤਰ੍ਹਾਂ ਹਨ ਜਿਵੇਂ ਜਿਉ ਦੁਹਾਗਣ ਤਨ ਸੀਗਾਰ। ਜਿਹੜੀ ਇੱਕ ਦੁਹਾਗਣ, ਜਿਹਦਾ ਪਤੀ ਨਹੀਂ, ਜਿਹਦੇ ਸਿਰ ਦਾ ਸਾਈਂ ਨਹੀਂ, ਜਿਹਦਾ ਮਾਲਕ ਨਹੀਂ ਹੈ, ਤੇ ਉਹ ਬਣੀ ਤਣੀ ਫਿਰਦੀ ਹੈ, ਸ਼ਿੰਗਾਰ ਕਰੀ ਫਿਰਦੀ ਹੈ, ਆਪਣੇ ਆਪ ਨੂੰ ਸਜਾਈ ਧਜਾਈ ਫਿਰਦੀ ਹੈ। ਹੁਣ ਸੰਸਾਰਕ ਰੂਪ ਦੇ ਵਿੱਚ ਜਦੋਂ ਆਪਾਂ ਵੇਖਾਂਗੇ ਤੇ ਇਸ ਗੱਲ ਦਾ ਆਪਾਂ ਨੂੰ ਪਤਾ ਲੱਗਦਾ ਕਿ ਭਾਈ ਜਿਹਦੇ ਸਿਰ ਦਾ ਸਾਈਂ ਹੋਵੇ, ਜਿਹਦਾ ਮਾਲਕ ਹੋਵੇ, ਜਿਹਦਾ ਘਰ ਵਾਲਾ ਪਤੀ ਹੋਵੇ, ਉਹ ਬੀਬੀ ਬਣਦੀ ਸਵਰਦੀ ਹੈ, ਰੰਗ ਬਰੰਗੇ ਸੂਟ ਪਾਉਂਦੀ ਹੈ, ਗਹਿਣੇ ਗੱਟੇ ਪਾਉਂਦੀ ਹੈ। ਤੇ ਉਹਨੂੰ ਵੇਖ ਕੇ ਫਿਰ ਲੋਕ ਇਹ ਗੱਲ ਕਹਿੰਦੇ, ਭਾਈ ਕਿਉਂਕਿ ਇਹ ਵਿਆਹੀ ਹੋਈ ਆ, ਇਹਦਾ ਮਾਲਕ ਆ, ਇਹਦਾ ਪਤੀ ਹੈ, ਤੇ ਇਹ ਆਪ ਦੇ ਪਤੀ ਦੇ ਵਾਸਤੇ ਸ਼ਿੰਗਾਰ ਕਰਦੀ ਹੈ ਵੀ ਮੈਂ ਉਹਨੂੰ ਸੋਹਣੀ ਲੱਗਾ, ਉਹ ਮੈਨੂੰ ਪਸੰਦ ਕਰੇ ਤੇ ਸਾਡਾ ਇੱਕ ਦੂਜੇ ਨਾਲ ਸੰਬੰਧ ਬਣਿਆ ਰਹੇ। ਪਰ ਜਿਹਦਾ ਮਾਲਕ ਨਹੀਂ ਹੈ, ਜਿਹਦਾ ਪਤੀ ਸੰਸਾਰ ਤੋਂ ਚਲਾ ਗਿਆ ਬਾਹਰੀ ਰੂਪ ਵਿੱਚ, ਉਹ ਬੀਬੀ ਸਾਦੀ ਰਹਿੰਦੀ ਹੈ, ਉਹ ਹਾਰ ਸ਼ਿੰਗਾਰ ਨਹੀਂ ਕਰਦੀ, ਉਹ ਬਣਦੀ ਸਵਰਦੀ ਨਹੀਂ। ਤੇ ਜੇ ਭਾਈ ਉਹ ਬਣੇ ਸਵਰੇ, ਹਾਰ ਸ਼ਿੰਗਾਰ ਕਰੇ, ਸੁਰਖੀਆਂ ਬਿੰਦੀਆਂ ਲਾਵੇ, ਮਾਂਗਾਂ 'ਚ ਸੰਧੂਰ ਪਾਵੇ ਤੇ ਗਲਾਂ 'ਚ ਮੰਗਲ ਸੂਤਰ ਪਾਵੇ, ਚਲੋ ਸਿੱਖੀ ਦੀ ਇਹ ਰੀਤ ਨਹੀਂ, ਪਰ ਸੰਸਾਰ ਦੀ ਮੈਂ ਪੂਰੇ ਦੀ ਗੱਲ ਕਰ ਰਿਹਾ ਵੀ ਉਹ ਇਹੋ ਜਿਹੇ ਗਹਿਣੇ ਗੱਟੇ ਪਾ ਕੇ ਬਣੇ ਸਵਰੇ, ਤੇ ਆਮ ਹੀ ਫਿਰ ਲੋਕ ਇਹ ਗੱਲ ਕਰਨਗੇ ਵੀ ਭਾਈ ਇਹਦਾ ਘਰ ਵਾਲਾ, ਇਹਦਾ ਪਤੀ ਤੇ ਹੈ ਨਹੀਂ, ਪਰ ਇਹ ਬਣਦੀ ਸਵਰਦੀ ਇਸ ਤਰ੍ਹਾਂ ਆ ਜਿਵੇਂ ਨਵੀਂ ਵਹੁਟੀ ਹੁੰਦੀ ਹੈ, ਵੀ ਇਹਨੂੰ ਇਹ ਚੀਜ਼ ਫੱਬਦੀ ਨਹੀਂ, ਇਹਨੂੰ ਇਹ ਚੀਜ਼ ਚੰਗੀ ਨਹੀਂ ਲੱਗਦੀ। ਇਸ ਕਰਕੇ ਉਸ ਤਰੀਕੇ ਦਾ ਹੀ ਪਹਿਰਾਵਾ ਹੋਣਾ ਚਾਹੀਦਾ ਆ ਜਿਹੋ ਜਿਹਾ ਤੁਹਾਡਾ ਸੰਬੰਧ ਹੈ, ਜਿਹੋ ਜਿਹੇ ਤੁਹਾਡੇ ਵਿਚਾਰ ਨੇ। ਤੇ ਮਹਾਰਾਜ ਕਹਿੰਦੇ ਇਹ ਤੇ ਹੋਈ ਬਾਹਰੀ ਗੱਲ, ਤੇ ਜਿਹੜੇ ਮਨਮੁਖ ਨੇ ਨਾ, ਕਹਿੰਦੇ ਉਹ ਭਾਈ ਉਸ ਦੁਹਾਗਣ ਭਾਵ ਉਸ ਇਸਤਰੀ ਦੀ ਤਰ੍ਹਾਂ ਆ ਵੀ ਜਿਹਦਾ ਮਾਲਕ ਕੋਈ ਨਹੀਂ ਆ, ਜਿਹਦਾ ਪਤੀ ਕੋਈ ਨਹੀਂ ਆ, ਜਿਹਦਾ ਸੰਬੰਧ ਨਹੀਂ ਕਿਸੇ ਦੇ ਨਾਲ, ਜਿਹਦਾ ਕੋਈ ਸਿਰ ਦਾ ਸਾਈਂ ਹੈ ਨਹੀਂ, ਪਰ ਫੇਰ ਵੀ ਬਣਦੀ ਸਵਰਦੀ ਇਦਾਂ ਆ ਜਿਵੇਂ ਨਵੀਂ ਵਿਆਹੀ ਵਹੁਟੀ ਹੋਵੇ। ਕਹਿੰਦੇ ਭਾਈ ਇਸ ਤਰੀਕੇ ਦੇ ਨਾਲ ਫਿਰ ਜਿਹੜੇ ਮਨਮੁਖ ਨੇ, ਹੁਣ ਜੇ ਅੰਤਰੀਵ ਭਾਵ ਆਪਾਂ ਸਮਝਣਾ ਹੋਵੇ, ਜਿਹੜੇ ਵਾਹਿਗੁਰੂ ਪਤੀ ਪਰਮਾਤਮਾ ਨਾਲ ਰਿਸ਼ਤਾ ਕੋਈ ਨਹੀਂ ਇਹਨਾਂ ਦਾ, ਸੰਬੰਧ ਕੋਈ ਨਹੀਂ, ਗੁਰਸਿੱਖੀ ਦੀ ਕੋਈ ਜਾਣਕਾਰੀ ਨਹੀਂ ਰੱਖਦੇ, ਗੁਰਸਿੱਖੀ ਦੀ ਕੋਈ ਇਹਨਾਂ ਨੇ ਗੱਲ ਨਹੀਂ ਕਰਨੀ, ਗੁਰੂ ਨੇ ਜੋ ਹੁਕਮ ਕੀਤਾ ਗੁਰੂ ਦੀ ਮਰਿਆਦਾ ਨਾਲ ਕੋਈ ਸੰਬੰਧ ਨਹੀਂ ਹੈ, ਗੁਰੂ ਦੇ ਬਚਨਾਂ ਨਾਲ ਕੋਈ ਸੰਬੰਧ ਨਹੀਂ ਹੈ, ਗੁਰੂ ਨੇ ਜਿਹੋ ਜਿਹਾ ਜੀਵਨ ਜਿਉਣ ਵਾਸਤੇ ਕਿਹਾ ਉਹ ਬਿਲਕੁਲ ਵੀ ਇਹਨਾਂ ਨੂੰ ਕੁਝ ਨਹੀਂ ਪਤਾ, ਪਰ ਮਨ ਦੇ ਪਿੱਛੇ ਲੱਗ ਕੇ ਜੀ ਮੇਰਾ ਮਨ ਕਹਿੰਦਾ ਤੇ ਮੈਂ ਮਰਜ਼ੀ ਦਾ ਕੱਪੜਾ ਪਾਊਂ, ਭਾਵੇਂ ਮੇਰਾ ਅੱਧਿਓਂ ਜ਼ਿਆਦਾ ਸਰੀਰ ਨੰਗਾ ਲੋਕਾਂ ਨੂੰ ਦਿਸੇ, ਮੇਰਾ ਮਨ ਕਰਦਾ ਤੇ ਜੀ ਮੈਂ ਜੋ ਮਰਜ਼ੀ ਖਾਵਾਂ, ਭਾਵੇਂ ਉਹ ਕੋਈ ਨਸ਼ਾ ਪੱਤਾ ਹੀ ਹੋਵੇ, ਤੇ ਮੇਰਾ ਮਨ ਕਰਦਾ ਜੀ ਮੈਂ ਕਿਸੇ ਦੀ ਇੱਜ਼ਤ ਰਿਸਪੈਕਟ ਨਹੀਂ ਕਰਨੀ, ਜੋ ਮਰਜ਼ੀ ਮੰਦਾ ਚੰਗਾ ਮੂੰਹ ਤੋਂ ਬੋਲਾਂ, ਗਾਲ ਨਾਲ ਗੱਲ ਸ਼ੁਰੂ ਕਰਨੀ ਤੇ ਗਾਲ ਨਾਲ ਹੀ ਗੱਲ ਖਤਮ ਕਰਨੀ, ਭਾਵ ਛੋਟੇ ਵੱਡੇ ਦੀ ਕੋਈ ਮਰਿਆਦਾ ਨਹੀਂ, ਕਿਸੇ ਦਾ ਕੋਈ ਇੱਜ਼ਤ ਮਾਣ ਨਹੀਂ। ਤੇ ਜੇਕਰ ਕੋਈ ਰੋਕੇ ਟੋਕੇ ਤੇ ਉਹਨੂੰ ਕਹਿਣਾ ਭਾਈ ਤੂੰ ਕੌਣ ਹੁੰਨਾ, ਇਹ ਮੇਰੀ ਜ਼ਿੰਦਗੀ ਮੇਰੀ ਲਾਈਫ ਆ, ਮੈਂ ਜੋ ਮਰਜ਼ੀ ਕਰਾਂ, ਮੈਂ ਆਜ਼ਾਦ ਹਾਂ। ਤੇ ਆਜ਼ਾਦੀ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਇਕੱਲੇ ਪੂਰੇ ਸੰਸਾਰ ਦੇ ਵਿੱਚ ਬਾਕੀ ਲੋਕਾਂ ਨੂੰ ਵਖਤ ਪਾ ਕੇ ਰੱਖੋ। ਤੁਹਾਡਾ ਉੱਠਣ ਬਹਿਣ, ਤੁਹਾਡਾ ਬੋਲਣ ਚੱਲਣ, ਤੁਹਾਡਾ ਖਾਣ ਪੀਣ, ਤੁਹਾਡਾ ਪਹਿਰਾਵਾ ਦੂਜਿਆਂ ਨੂੰ ਜੇ ਡਿਸਟਰਬ ਕਰਦਾ ਤੇ ਇਹ ਤੁਹਾਡੀ ਆਜ਼ਾਦੀ ਨਹੀਂ ਆ। ਤੁਸੀਂ ਟਰਬਲ ਪੈਦਾ ਕਰ ਰਹੇ ਆ, ਤੁਸੀਂ ਮੁਸ਼ਕਲਾਂ ਪੈਦਾ ਕਰ ਰਹੇ ਆ ਦੂਜਿਆਂ ਵਾਸਤੇ। ਤੇ ਜੇ ਹਰ ਬੰਦਾ ਇਸੇ ਤਰੀਕੇ ਨਾਲ ਸੋਚਣ ਲੱਗ ਪਏਗਾ ਤੇ ਫਿਰ ਸੰਸਾਰ 'ਚ ਲੋਕਾਂ ਨੂੰ ਰਹਿਣਾ ਔਖਾ ਹੋ ਜਾਣਾ। ਸੰਸਾਰ ਵਿੱਚ ਰਹਿਣ ਦੀ ਕੁਝ ਮਰਿਆਦਾ ਹੈ।
ਤੇ ਜੋ ਮਨੁੱਖ ਨੇ ਆਪਣੇ ਆਲੇ ਦੁਆਲੇ ਦਾ ਜਿਹੜਾ ਤਾਣਾ ਬਾਣਾ ਬੁਣਿਆ ਹੈ, ਉਸ ਤਾਣੇ ਬਾਣੇ ਵਿੱਚ ਰਹਿ ਕੇ ਆਪ ਵੀ ਖੁਸ਼ ਰਹੀਏ ਤੇ ਦੂਜਿਆਂ ਨੂੰ ਵੀ ਸੁੱਖ ਰੱਖੀਏ। ਸੋ ਇੱਕ ਮਰਿਆਦਾ, ਇੱਕ ਦਾਇਰੇ 'ਚ ਆਪਾਂ ਨੂੰ ਰਹਿਣਾ ਪੈਂਦਾ। ਸੋ ਰਹੋ ਵਿਚਾਰ, ਤੇ ਜਦੋਂ ਮਰਿਆਦਾ ਤੋੜ ਦਿੱਤੀ ਜਾਂਦੀ ਹੈ ਤੇ ਫਿਰ ਸਾਰੇ ਲੋਕਾਂ ਦੇ ਵਿੱਚ ਤੋਏ ਤੋਏ ਹੁੰਦੀ ਵੀ ਭਾਈ ਇਹ ਇਕੱਲਾ ਬੰਦਾ ਜਾਂ ਇਕੱਲੀ ਬੀਬੀ ਆ ਜਿਹੜਾ ਸਾਰਿਆਂ ਨੂੰ ਤੰਗ ਕਰ ਰਿਹਾ, ਤੇ ਇਸ ਕਰਕੇ ਫਿਰ ਉਹਨੂੰ ਕੋਈ ਵੀ ਚੰਗਾ ਨਹੀਂ ਸਮਝਦਾ। ਤੇ ਮਹਾਰਾਜ ਕਹਿੰਦੇ ਭਾਈ ਮਨਮੁਖ ਕਰਮ ਕਮਾਵਣੇ, ਫਿਰ ਜਿਹੜੇ ਮਨਮੁਖ ਆ ਨਾ ਧਾਰਮਿਕ ਜਗਤ ਦੇ ਵਿੱਚ ਵੀ, ਫਿਰ ਉਹ ਦੂਜਿਆਂ ਨੂੰ ਵੀ ਡਿਸਟਰਬ ਕਰਦੇ ਆ, ਹਰ ਥਾਂ ਆਪਣੀ ਚੌਧਰ ਕਰਨਗੇ, ਮਨ ਦੀਆਂ ਮਰਜ਼ੀਆਂ ਕਰਨਗੇ, ਗੁਰੂ ਸਿਧਾਂਤ ਗੁਰੂ ਸਿੱਖੀ ਤੋਂ ਦੂਰ ਲੈ ਕੇ ਜਾਣਗੇ, ਤੇ ਜਿਹਦੇ ਨਾਲ ਫਿਰ ਰੌਲਾ ਰੱਪਾ ਪੈਂਦਾ, ਝਗੜੇ ਹੁੰਦੇ ਆ, ਤੇ ਜਿਹੜੀ ਸੰਗਤ ਜੁੜੀ ਹੁੰਦੀ ਭਾਈ ਉਹ ਵੀ ਡਿਸਟਰਬ ਹੁੰਦੀ ਹੈ। ਜਿਉਂ ਦੁਹਾਗਣ ਤਨ ਸਿਗਾਰ, ਕਹਿੰਦੇ ਜਿਵੇਂ ਜਿਹਦਾ ਪਤੀ ਨਹੀਂ ਹੈ ਤੇ ਉਹ ਬਣੀ ਸਵਰੀ ਫਿਰਦੀ ਆ, ਤੇ ਲੋਕ ਫਿਰ ਉਹਦੀਆਂ ਗੱਲਾਂ ਕਰਦੇ ਵੀ ਭਾਈ ਇਹ ਕਿਹਦੇ ਲਈ ਬਣਦੀ ਸਵਰਦੀ ਆ, ਇਹਦਾ ਤੇ ਹੈ ਹੀ ਕੋਈ ਨਹੀਂ। ਇਸੇ ਤਰ੍ਹਾਂ ਇਹ ਮਨਮੁਖ ਵੀ ਹਨ, ਜਿਨ੍ਹਾਂ ਦਾ ਹੈ ਕੋਈ ਨਹੀਂ, ਜਿਨ੍ਹਾਂ ਦਾ ਉਸ ਪਤੀ ਪਰਮਾਤਮਾ ਨਾਲ ਸੰਬੰਧ ਨਹੀਂ, ਪਿਆਰ ਨਹੀਂ, ਪਰ ਹਰ ਥਾਂ ਮੋਹਰੇ ਮੋਹਰੇ ਹੋ ਕੇ ਇਸ ਤਰ੍ਹਾਂ ਬਣਨਗੇ ਜਿਵੇਂ ਉਹ ਬੀਬੀ ਜਿਹਦੇ ਸਿਰ ਦਾ ਸਾਈਂ ਨਹੀਂ ਹੈ ਤੇ ਉਹ ਬਣੀ ਸਵਰਦੀ ਲੋਕਾਂ ਵਿੱਚ ਫਿਰਦੀ ਆ ਵੀ ਮੈਂ ਬਹੁਤ ਵੱਡੀ ਸੁਹਾਗਣ ਹਾਂ, ਪਰ ਉਹਦਾ ਪਤੀ ਤੇ ਹੈ ਨਹੀਂ। ਇਸੇ ਤਰ੍ਹਾਂ ਇਹਨਾਂ ਮਨਮੁਖਾਂ ਦੀ ਵੀ ਹਾਲਤ ਹੈ, ਤੇ ਸੰਸਾਰ ਵਿੱਚ ਫਿਰ ਭਾਈ ਇਹ ਇਹੋ ਜਿਹਾ ਕੰਮ ਕਰਦੇ ਆ ਜਿਹਦੇ ਨਾਲ ਬਾਕੀਆਂ ਨੂੰ ਤੰਗੀ ਹੁੰਦੀ ਹੈ, ਬਾਕੀਆਂ ਨੂੰ ਜਿਹੜੀ ਹੈ ਉਹ ਦਿੱਕਤ ਪੈਦਾ ਹੁੰਦੀ ਹੈ। ਸੇਜੇ ਕੰਤ ਨਾ ਆਵਈ ਨਿਤ ਨਿਤ ਹੋਏ ਖੁਆਰ, ਤੇ ਕਹਿੰਦੇ ਇਹੋ ਜਿਹੇ ਕੰਮ ਕਰਦੀ ਹੋਣ ਕਰਕੇ ਸੇਜੇ ਕੰਤ ਨਾ ਆਵਈ, ਕਿ ਭਾਈ ਜਿਹਦੇ ਲਈ ਬਣੀ ਸੀ, ਜਿਹਦੇ ਲਈ ਸਬਰੀ ਸੀ, ਜਦੋਂ ਉਹ ਪਤੀ ਨਹੀਂ ਆਇਆ, ਉਹਦੇ ਨਾਲ ਸੇਜ ਹੀ ਸਾਂਝੀ ਨਹੀਂ ਹੋਈ, ਭਾਵ ਉਹ ਘਰ ਨਹੀਂ ਆਇਆ, ਉਹਦੇ ਨਾਲ ਬੈਠੀ ਨਹੀਂ, ਪ੍ਰਸ਼ਾਦਾ ਨਹੀਂ ਛਕਿਆ, ਦਿਲ ਦੀ ਗੱਲ ਨਹੀਂ ਕੀਤੀ, ਜਾਂ ਜੋ ਤੀਵੀਂ ਆਦਮੀ ਦਾ ਪਤੀ ਪਤਨੀ ਦਾ ਸੰਸਾਰਕ ਸੰਬੰਧ ਹੁੰਦਾ ਵੀ ਉਹ ਸੰਬੰਧ ਹੀ ਨਹੀਂ ਬਣਿਆ, ਤੇ ਫੇਰ ਭਾਈ ਬਣੀ ਸਵਰੀ ਦਾ ਸਾਰਾ ਕੁਝ ਕੀਤੇ ਦਾ ਕੀ ਫਾਇਦਾ ਹੋਇਆ? ਜਿਹਦੇ ਵਾਸਤੇ ਕਰਨਾ ਸੀ ਉਹ ਤੇ ਆਇਆ ਹੀ ਨਹੀਂ। ਤੇ ਇਸੇ ਤਰ੍ਹਾਂ ਕਹਿੰਦੇ ਫਿਰ ਇਹ ਮਨਮੁਖ ਹਨ, ਕਰਦੇ ਮਨ ਦੀਆਂ ਮਰਜ਼ੀਆਂ ਨੇ, ਲੋਕਾਂ ਨੂੰ ਦਿਖਾਵਾ ਇਸ ਤਰ੍ਹਾਂ ਕਰਦੇ ਆ ਕਿ ਭਾਈ ਅਸੀਂ ਬਹੁਤ ਵੱਡੇ ਧਰਮੀ ਆ, ਸਾਰਾ ਸਾਨੂੰ ਪਤਾ, ਪਰ ਅਸਲ ਰੂਪ ਦੇ ਵਿੱਚ ਉਸ ਵਾਹਿਗੁਰੂ ਪਤੀ ਪਰਮਾਤਮਾ ਨਾਲ ਇਹਨਾਂ ਦਾ ਮੇਲ ਨਹੀਂ ਹੋਣਾ, ਕਿਉਂਕਿ ਭਾਈ ਇਹ ਆਪਣੀ ਮੱਤ ਦੇ ਪਿੱਛੇ ਲੱਗੇ ਹੋਏ ਆ। ਸੇਜੇ ਕੰਤ ਨਾ ਆਵਈ, ਕਹਿੰਦੇ ਫਿਰ ਉਹ ਪਤੀ ਉਹ ਪਰਮਾਤਮਾ ਸੇਜ ਤੇ ਨਹੀਂ ਆਉਂਦਾ, ਉਹਦੇ ਨਾਲ ਸੰਬੰਧ ਨਹੀਂ ਬਣਦਾ ਹੈ। ਨਿਤ ਨਿਤ ਹੋਏ ਖੁਆਰ, ਤੇ ਆਪਣੀ ਮੱਤ ਦੇ ਪਿੱਛੇ ਲੱਗ ਕੇ ਇਹ ਖੁਆਰ ਹੀ ਹੁੰਦੇ ਹਨ, ਭਟਕਦੇ ਹੀ ਰਹਿੰਦੇ ਹਨ, ਉਹਦੇ ਨਾਲ ਮਿਲਾਪ ਨਹੀਂ ਹੁੰਦਾ ਹੈ। ਪਿਰ ਕਾ ਮਹਿਲ ਨਾ ਪਾਵਈ ਨਾ ਦੀਸੈ ਘਰ ਬਾਰ, ਤੇ ਕਹਿੰਦੇ ਫਿਰ ਜਦੋਂ ਪਤੀ ਨਹੀਂ ਆਉਂਦਾ, ਪਤੀ ਨਾਲ ਸੰਬੰਧ ਹੀ ਨਹੀਂ ਹੈ, ਤੇ ਜਿਹਨੂੰ ਆਪਾਂ ਛੁੱਟੜ ਨਾਰ ਵੀ ਕਹਿ ਦਿੰਨੇ ਆ, ਪਿਰ ਕਾ ਮਹਿਲ ਨਾ ਪਾਵਈ, ਤੇ ਕਹਿੰਦੇ ਫਿਰ ਵਾਹਿਗੁਰੂ ਪ੍ਰਮਾਤਮਾ ਦਾ ਵੀ ਤੇ ਉਸ ਸੰਸਾਰਕ ਰੂਪ ਦੀ ਉਦਾਹਰਣ ਦੇ ਤੌਰ ਤੇ ਵੀ ਕਹਿੰਦੇ ਜਦੋਂ ਜਿਹਦੇ ਲਈ ਬਣੀ ਸਵਰੀ ਆ, ਜਦੋਂ ਸਿਰ ਦਾ ਸਾਈਂ ਹੈ ਨਹੀਂ, ਜਦੋਂ ਉਹ ਘਰ ਹੀ ਨਹੀਂ ਆਇਆ, ਉਹਦੇ ਨਾਲ ਸੰਬੰਧ ਹੀ ਨਹੀਂ, ਤੇ ਨਾ ਤੇ ਫਿਰ ਪੇਕਿਆਂ ਦੀ ਰਹੀ, ਤੇ ਨਾ ਸਹੁਰਿਆਂ ਦੀ ਰਹੀ। ਪਿਰ ਕਾ ਮਹਿਲ ਨਾ ਪਾਵਈ, ਫਿਰ ਪਤੀ ਦਾ ਘਰ ਤੇ ਮਿਲਿਆ ਹੀ ਨਹੀਂ, ਕਿਉਂਕਿ ਜਦ ਪਤੀ ਦਾ ਘਰ ਤੇ ਤਾਂ ਹੀ ਆ ਨਾ ਜਦੋਂ ਪਤੀ ਹੈ, ਜਦੋਂ ਪਤੀ ਨਹੀਂ ਹੈ ਤੇ ਫਿਰ ਪਤੀ ਦਾ ਘਰ ਕਿਹੜਾ ਹੋਇਆ। ਨਾ ਦੀਸੈ ਘਰ ਬਾਰ, ਤੇ ਨਾ ਫਿਰ ਅੱਗੇ ਦੀ ਤੇ ਨਾ ਪਿੱਛੇ ਦੀ, ਉਹ ਫਿਰ ਖੁਆਰ ਹੀ ਹੁੰਦੀ ਆ। ਇਸੇ ਤਰ੍ਹਾਂ ਕਹਿੰਦੇ ਮਨਮੁਖ ਬਿਰਤੀ ਦੇ ਵੀ ਲੋਕ ਹਨ ਜਿਹੜੇ ਫਿਰ ਭਾਈ ਕਿਸੇ ਜੋਗੇ ਨਹੀਂ ਰਹਿੰਦੇ, ਨਾ ਤੇ ਅੱਗੇ ਤੇ ਨਾ ਪਿੱਛੇ, ਪਿਛਲਾ ਵੀ ਗਵਾ ਲਿਆ ਤੇ ਅੱਗਾ ਵੀ ਵਿਗਾੜ ਲਿਆ, ਕੇਵਲ ਤੇ ਕੇਵਲ ਜੂਨ ਭੋਗ ਰਹੇ ਆ ਤੇ ਜੂਨ ਭੋਗਦਿਆਂ ਹੋਇਆਂ ਵੀ ਐਸੇ ਐਸੇ ਕਰਮ ਕਰ ਰਹੇ ਆ ਜਿਹੜੇ ਕਰਮ ਕਿਸੇ ਲੇਖੇ ਵਿੱਚ ਨਹੀਂ ਪੈਣੇ। ਇਸ ਕਰਕੇ ਕੇਵਲ ਤੇ ਕੇਵਲ ਆਪ ਦੀ ਸੰਸਾਰ ਦੀ ਜੂਨ ਹੀ ਪੂਰੀ ਕੀਤੀ ਹੈ, ਕੁਝ ਖੱਟਿਆ ਕਮਾਇਆ ਨਹੀਂ ਹੈ। ਪਿਰ ਕਾ ਮਹਿਲ ਨਾ ਪਾਵਈ ਨਾ ਦੀਸੈ ਘਰ ਬਾਰ, ਕਹਿੰਦੇ ਫਿਰ ਉਜਾੜਾਂ ਹੀ ਉਜਾੜਾਂ ਹਨ, ਪਿੱਛੇ ਵੀ ਤੇ ਅੱਗੇ ਵੀ। ਉਸ ਵਾਹਿਗੁਰੂ ਪ੍ਰਮਾਤਮਾ ਦੇ ਚਰਨਾਂ 'ਚ ਥਾਂ ਨਹੀਂ ਮਿਲਦੀ। ਪਹਿਲਾਂ ਵੀ ਉਹਦੇ ਤੋਂ ਵਿਛੜ ਕੇ ਆਏ ਸੀ ਤੇ ਇਸ ਸੰਸਾਰ ਵਿੱਚ ਆ ਕੇ ਇਹੋ ਜਿਹੇ ਕਰਮ ਕਮਾਏ ਵੀ ਉਹਦੇ ਨਾਲ ਮਿਲਾਪ ਕਰਨ ਦੀ ਥਾਂ ਉਹਦੇ ਤੋਂ ਵਿਛੜੇ ਹੀ ਰਹਿ ਗਏ। ਅੱਗਾ ਵੀ ਗਵਾ ਲਿਆ ਤੇ ਪਿੱਛਾ ਵੀ ਗਵਾ ਲਿਆ। ਭਾਈ ਰੇ ਇੱਕ ਮਨ ਨਾਮ ਧਿਆਏ, ਕਹਿੰਦੇ ਹੇ ਮੇਰੇ ਪਿਆਰਿਆ, ਹੇ ਮੇਰੇ ਭਾਈ, ਇੱਕ ਮਨ ਨਾਮ ਧਿਆਏ, ਕਹਿੰਦੇ ਮਨ ਚਿੱਤ ਇਕਾਗਰ ਕਰਕੇ ਉਸ ਵਾਹਿਗੁਰੂ ਪ੍ਰਮਾਤਮਾ ਨੂੰ ਪੁਕਾਰ ਕਰ, ਉਹਨੂੰ ਆਵਾਜ਼ ਮਾਰ, ਉਹਦਾ ਨਾਮ ਧਿਆਉਣਾ ਕਰ, ਉਹਨੂੰ ਯਾਦ ਕਰ ਭਾਈ। ਸੰਤਾਂ ਸੰਗਤ ਮਿਲ ਰਹੈ, ਜਪ ਰਾਮ ਨਾਮ ਸੁਖ ਪਾਏ ਰਹਾਉ। ਸੰਤਾਂ ਸੰਗਤ ਮਿਲ ਰਹੈ, ਕਹਿੰਦੇ ਸਾਧੂਆਂ ਦੀ, ਸੰਤਾਂ ਦੀ, ਜਿਹੜੇ ਸੱਚ ਦੇ ਪੁਜਾਰੀ ਹੈ, ਜਿਹੜੇ ਵਾਹਿਗੁਰੂ ਪਰਮਾਤਮਾ ਦੇ ਵਿੱਚ ਅਭੇਦ ਹੋਣ ਵਾਸਤੇ ਆਪ ਵੀ ਤਤਪਰ ਹਨ, ਐਸੇ ਸੰਤਾਂ ਸੰਗਤ, ਤੇ ਜਿਹੜੀ ਐਸੀ ਸੰਗਤ ਹੈ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਆਪਾਂ ਅਰਦਾਸ ਵੀ ਕਰਦੇ ਹਾਂ ਨਾ, ਜਿਹੜੇ ਉਹਨੂੰ ਮਿਲਣ ਦੀ ਤਾਂਘ ਰੱਖਦੇ ਆ, ਜਿਹੜੇ ਉਹਨੂੰ ਮਿਲਣ ਵਾਸਤੇ ਨਾਮ ਜਪ ਕਰ ਰਹੇ ਆ, ਜਿਹੜੇ ਉਹਦਾ ਧਿਆਨ ਧਰ ਰਹੇ, ਕਹਿੰਦੇ ਐਸੀ ਸੰਤਾਂ ਦੀ ਤੇ ਸੰਗਤ ਜਿਹੜੀ ਹੈ, ਐਸੇ ਸਾਧੂਆਂ ਦਾ ਸੰਗ ਕਰ, ਮਿਲ ਰਹੈ ਜਪ ਰਾਮ ਨਾਮ ਸੁਖ ਪਾਏ। ਕਹਿੰਦੇ ਫਿਰ ਐਸੇ ਸੰਗਤ ਦੇ ਨਾਲ, ਸਾਧੂਆਂ ਨਾਲ ਮਿਲ ਕੇ ਜਪ ਕੇ ਰਾਮ ਨਾਮ ਸੁਖ ਪਾਏ। ਫਿਰ ਉਹ ਸਭ ਜਗ੍ਹਾ ਤੇ ਰਮਿਆ ਹੋਇਆ ਜੋ ਵਾਹਿਗੁਰੂ ਪ੍ਰਮਾਤਮਾ, ਅੱਲਾ, ਭਗਵਾਨ, ਈਸ਼ਵਰ, ਜਿਹੜਾ ਮਰਜ਼ੀ ਨਾਮ ਲੈ ਲਓ, ਨਾਮ ਸੁਖ ਪਾਏ। ਫਿਰ ਕਹਿੰਦੇ ਉਹਦੇ ਨਾਮ ਨੂੰ ਜਪ ਕੇ ਫਿਰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਜੀਵਨ ਵਿੱਚੋਂ ਦੁੱਖ ਦੂਰ ਚਲੇ ਜਾਂਦੇ ਹਨ। ਰਹਾਉ, ਰਹਿਣ ਵਾਲਾ ਕੇਵਲ ਵਾਹਿਗੁਰੂ ਪ੍ਰਮਾਤਮਾ ਦਾ ਹੀ ਇੱਕ ਨਾਮ ਹੈ। ਵਿਸ਼ਰਾਮ ਵੀ ਆਪਾਂ ਇੱਥੇ ਇਹਦੇ ਅਰਥ ਕਰ ਸਕਦੇ ਹਾਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਬਾਰ-ਬਾਰ ਸਮਝਾਉਂਦੇ, ਕਹਿੰਦੇ ਸਰੀਰ ਦੇ ਨਾਲ ਭਾਈ ਦੁੱਖ ਸੁੱਖ ਆਉਣੇ ਆ, ਰੋਗ ਵੀ ਆਉਣੇ ਆ, ਸੰਸਾਰ ਤੇ ਰਹਿੰਦੇ ਆ ਸੰਸਾਰਿਕ ਰੂਪ ਦੇ ਵਿੱਚ ਤੰਗੀਆਂ ਤਰੁੱਟੀਆਂ ਵੀ ਆਉਣੀਆਂ ਆ, ਗੁੱਸੇ ਗਿਲੇ ਵੀ ਲੋਕਾਂ ਨਾਲ ਹੋਣੇ ਆ, ਪਰ ਵਾਹਿਗੁਰੂ ਦਾ ਨਾਮ ਜਪਣ ਦੇ ਨਾਲ ਆਤਮਿਕ ਰੂਪ ਦੇ ਵਿੱਚ ਭਾਈ ਤੈਨੂੰ ਇੰਨੀ ਕੁ ਸ਼ਕਤੀ, ਇੰਨੀ ਕੁ ਤਾਕਤ ਮਿਲ ਜਾਂਦੀ ਆ ਬਈ ਵੀ ਤੂੰ ਨਿੱਕੀ ਨਿੱਕੀ ਗੱਲ ਤੇ ਗੁੱਸਾ ਨਹੀਂ ਕਰਦਾ, ਨਿੱਕੀ ਨਿੱਕੀ ਗੱਲ ਤੇ ਲੋਕਾਂ ਨੂੰ ਉਲਾਂਭੇ ਨਹੀਂ ਦਿੰਦਾ, ਛੋਟੀ ਛੋਟੀ ਗੱਲ ਦੇ ਉੱਤੇ ਕ੍ਰੋਧ 'ਚ ਆਣ ਕੇ ਆਪਦੇ ਰਿਸ਼ਤੇ ਤੋੜ ਕੇ ਸੰਸਾਰ ਦੇ ਵਿੱਚ ਤੂੰ ਬਖੇੜਾ ਨਹੀਂ ਖੜਾ ਕਰਦਾ, ਬਲਕਿ ਤੈਨੂੰ ਦੁੱਖਾਂ ਨੂੰ ਜਰਨ ਦੀ ਤਾਕਤ ਆ ਜਾਂਦੀ ਹੈ।
ਕਿਸੇ ਵੀ ਮੁਸੀਬਤ ਨੂੰ ਝੱਲਣ ਦੀ ਤੇਰੇ ਅੰਦਰ ਸ਼ਕਤੀ ਆ ਜਾਂਦੀ ਹੈ ਤੇ ਉਸ ਵਾਹਿਗੁਰੂ ਦੇ ਨਾਮ ਦੇ ਆਸਰੇ ਬੰਦਾ ਵੱਡੇ ਤੋਂ ਵੱਡੇ ਦੁੱਖ ਨੂੰ ਵੀ ਪਾਰ ਕਰ ਜਾਂਦਾ। ਹੁਣ ਮਤਾ ਖਿਆਲ ਕਰਿਓ ਕਿ ਜੀ ਵਾਹਿਗੁਰੂ ਵਾਹਿਗੁਰੂ ਜਪਾਂਗੇ ਤੇ ਕਦੇ ਸਰੀਰ ਕਰਕੇ ਕੋਈ ਰੋਗ ਨਹੀਂ ਲੱਗਣਾ। ਸਰੀਰ ਆ, ਸਰੀਰ ਨਾਲ ਰੋਗ ਆਉਣਗੇ ਹੀ ਆਉਣਗੇ। ਸੰਸਾਰ ਆ, ਸੰਸਾਰ ਦੇ ਵਿੱਚ ਰਹਿੰਦਿਆਂ ਭਾਈ ਤੰਗੀਆਂ ਤਰੁੱਟੀਆਂ ਆਉਣਗੀਆਂ, ਕਿਸੇ ਵੇਲੇ ਖੁਸ਼ੀ ਵੀ ਆਊ, ਕਿਸੇ ਵੇਲੇ ਗਮੀ ਵੀ ਆਊ। ਪਰ ਗੱਲ ਇੰਨੀ ਕੁ ਹੈ ਕਿ ਜਿਹੜਾ ਵਾਹਿਗੁਰੂ ਦਾ ਨਾਮ ਸਿਮਰਨ ਕਰਦਾ, ਭਜਨ ਬੰਦਗੀ ਕਰਦਾ, ਗੁਰੂ ਕੀ ਗੁਰਬਾਣੀ ਪੜ੍ਹਦਾ, ਆਤਮਿਕ ਤੌਰ ਤੇ ਉਹ ਐਡਾ ਕੁ ਤਾਕਤਵਰ ਬਲਵਾਨ ਹੋ ਜਾਂਦਾ ਵੀ ਜੰਮੇ ਦੀ ਬਹੁਤੀ ਖੁਸ਼ੀ ਨਹੀਂ ਤੇ ਮਰੇ ਦਾ ਬਹੁਤਾ ਰੋਸ ਨਹੀਂ ਕਰਦਾ। ਮਹਾਰਾਜ ਦਿੱਤਾ ਆ ਤੇ ਇੱਕ ਦਿਨ ਤੂੰ ਲੈ ਕੇ ਵੀ ਜਾਣਾ, ਤੇ ਜਿਹੜਾ ਚਲਾ ਗਿਆ ਸਤਿਗੁਰੂ ਸੱਚੇ ਪਾਤਸ਼ਾਹ ਤੂੰ ਭੇਜਿਆ ਸੀ, ਤੂੰ ਲੈ ਗਿਆ, ਉਹਨੂੰ ਇਹ ਸਬਰ ਆ ਜਾਂਦਾ, ਉਹਦੇ ਕੋਲ ਇਹ ਠਹਿਰਾਓ ਹੈ। ਇਹ ਨਹੀਂ ਕਿ ਭਾਈ ਜੰਮੇ ਤੇ ਪਾਗਲਾਂ ਵਾਂਗੂ ਨੱਚਦਾ ਫਿਰਦਾ ਤੇ ਜਦੋਂ ਕੋਈ ਚਲਾ ਗਿਆ ਤੇ ਫਿਰ ਪਾਗਲ ਹੋ ਕੇ ਰੋਂਦਾ ਪਿੱਟਦਾ ਫਿਰਦਾ, ਸੰਸਾਰ ਨੂੰ ਉਲਾਂਭੇ ਦਿੰਦਾ ਫਿਰਦਾ, ਜੀ ਮਾੜਾ ਹੋਇਆ, ਏਦਾਂ ਨਹੀਂ ਸੀ ਹੋਣਾ ਚਾਹੀਦਾ, ਰੱਬ ਦਾ ਅਸੀਂ ਕੀ ਵਿਗਾੜਿਆ ਸੀ। ਕਿਉਂਕਿ ਆਤਮਿਕ ਤੌਰ ਤੇ ਅਸੀਂ ਕਮਜ਼ੋਰ ਹਾਂ, ਇਸ ਕਰਕੇ ਅਸੀਂ ਉਸ ਵਾਹਿਗੁਰੂ ਨੂੰ ਉਲਾਂਭੇ ਦੇਣ ਤੁਰ ਪੈਂਦੇ ਹਾਂ। ਪਰ ਵਾਹਿਗੁਰੂ ਦਾ ਨਾਮ ਸਿਮਰਨ ਆਤਮਿਕ ਤੌਰ ਤੇ ਤੁਹਾਨੂੰ ਇੰਨਾ ਕੁ ਤਾਕਤਵਰ ਕਰ ਦਿੰਦਾ ਵੀ ਉਹਦੇ ਭਾਣੇ ਨੂੰ ਜਰਨ ਦੀ, ਉਹਦੇ ਭਾਣੇ ਨੂੰ ਮੰਨਣ ਦੀ ਤਾਕਤ ਤੇ ਬਲ ਆਤਮਿਕ ਰੂਪ ਵਿੱਚ ਆ ਜਾਂਦੀ ਤੇ ਮਨੁੱਖ ਸਹਿਜ ਵਿੱਚ ਕਹਿੰਦਾ ਜੀ ਕੋਈ ਗੱਲ ਨਹੀਂ, ਜੇ ਪ੍ਰਮਾਤਮਾ ਨੇ ਦਿੱਤਾ ਸੀ ਤੇ ਪ੍ਰਮਾਤਮਾ ਲੈ ਗਿਆ। ਫਿਰ ਰੋਸ ਨਹੀਂ ਕਰਦਾ ਤੇ ਜ਼ਿਆਦਾ ਹੱਦ ਤੋਂ ਵੱਧ ਖੁਸ਼ੀ ਵੀ ਨਹੀਂ ਕਰਦਾ, ਸਮਬਿਰਤੀ ਦਾ ਮਾਲਕ ਹੋ ਜਾਂਦਾ। ਤੇ ਮਹਾਰਾਜ ਕਹਿੰਦੇ ਫਿਰ ਰਾਮ ਨਾਮ ਸੁਖ ਪਾਏ। ਤੇ ਸੁੱਖ ਕੀ ਹੈ? ਜਦੋਂ ਮਨੁੱਖ ਅਡੋਲ ਹੈ। ਹੁਣ ਜਿਹਦੇ ਕੋਲ ਭਾਈ ਇੱਕ ਪ੍ਰਸ਼ਾਦਾ, ਉਹ ਇੱਕ ਪ੍ਰਸ਼ਾਦਾ ਛਕ ਕੇ ਵੀ ਸ਼ੁਕਰ ਕਰਦਾ, ਮਹਾਰਾਜ ਤੇਰਾ ਧੰਨਵਾਦ ਆ, ਬਹੁਤ ਲੋਕ ਐਸੇ ਹੋਣਗੇ ਜਿਨ੍ਹਾਂ ਨੇ ਅੱਜ ਰੋਟੀ ਨਹੀਂ ਖਾਧੀ, ਚਲੋ ਮੈਨੂੰ ਤੇ ਇੱਕ ਪ੍ਰਸ਼ਾਦਾ ਮਿਲ ਗਿਆ। ਇਹ ਤੇ ਹੈ ਟਿਕਿਆ ਹੋਇਆ ਮਨ। ਤੇ ਜਿਹੜਾ ਮਨ ਟਿਕਿਆ ਨਹੀਂ ਤੇ ਉਹ ਕਲਪਦਾ ਫਿਰਦਾ, ਮਹਾਰਾਜ ਇੱਕੋ ਰੋਟੀ ਦਿੱਤੀ, ਇਦੋਂ ਤੇ ਭੁੱਖਾ ਮਾਰ ਦਿੰਦਾ, ਨਾ ਮੈਂ ਭੁੱਖਿਆਂ 'ਚ ਨਾ ਮੈਂ ਰੱਜਿਆਂ 'ਚ, ਮੇਰਾ ਕੀ ਬਣਿਆ, ਕਿਉਂਕਿ ਮਨ ਨਹੀਂ ਨਾ ਟਿਕਿਆ। ਤੇ ਕਈ ਭੁੱਖੇ ਵੀ ਬੈਠੇ ਆ, ਕੋਈ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਤੇਰਾ ਸ਼ੁਕਰ ਆ, ਅੱਜ ਨਹੀਂ ਦਿੱਤਾ ਕੱਲ੍ਹ ਦੇ ਦਿਆਂਗਾ। ਮਨ ਦੀ ਬਿਰਤੀ ਨੂੰ ਕਿਸ ਤਰ੍ਹਾਂ ਟਿਕਾਊ 'ਚ ਲੈ ਕੇ ਆਉਣਾ, ਇਹ ਨਾਮ ਸਿਮਰਨ ਦੀ ਤਾਕਤ ਨਾਲ ਹੁੰਦਾ। ਤੇ ਮਹਾਰਾਜ ਕਹਿੰਦੇ ਜਿਹਦੇ ਕੋਲ ਇਹ ਤਾਕਤ ਆ, ਮਨ ਉਹਨੂੰ ਤੇ ਦੁੱਖ ਹੀ ਕੋਈ ਨਹੀਂ, ਕਿਉਂਕਿ ਉਹ ਦੁੱਖਾਂ ਨਾਲ ਵੀ ਲੜ ਜਾਂਦਾ ਵੀ ਫਿਰ ਕੀ ਹੋ ਗਿਆ ਜੇ ਅੱਜ ਚੰਗਾ ਸਮਾਂ ਚਲੇ ਗਿਆ, ਮਾੜਾ ਆ ਗਿਆ, ਤੇ ਮਾੜਾ ਵੀ ਨਹੀਂ ਰਹਿਣਾ, ਕੱਲ੍ਹ ਨੂੰ ਫਿਰ ਚੰਗਾ ਆ ਜਾਊ। ਫਿਰ ਉਹਨੂੰ ਦੁੱਖਾਂ ਨਾਲ ਲੜਨ ਦੀ ਤਾਕਤ ਆ ਜਾਂਦੀ ਆ। ਇਸ ਕਰਕੇ ਵਾਹਿਗੁਰੂ ਦਾ ਨਾਮ ਜਿਹੜਾ ਉਹ ਸੁੱਖਾਂ ਦਾ ਖਜ਼ਾਨਾ ਇਸ ਕਰਕੇ ਹੈ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਕਹਿੰਦੇ ਫਿਰ ਉਹ ਅੰਦਰੋਂ ਇੰਨਾ ਕੁ ਤਗੜਾ ਹੋ ਜਾਂਦਾ, ਉਹਨੂੰ ਫਿਰ ਦੁੱਖ ਦਿਸਦੇ ਹੀ ਨਹੀਂ ਹੈ। ਗੁਰਮੁਖ ਸਦਾ ਸੁਹਾਗਣੀ ਪਿਰ ਰਾਖਿਆ ਉਰ ਧਾਰ। ਤੇ ਜਿਹੜੇ ਗੁਰਮੁਖ ਹਨ, ਜੋ ਗੁਰੂ ਦੇ ਬਚਨ ਨੂੰ ਮੰਨਦੇ ਆ, ਗੁਰੂ ਦੀ ਆਗਿਆ ਦਾ ਪਾਲਣ ਕਰਦੇ ਆ, ਸਦਾ ਸੁਹਾਗਣੀ, ਕਹਿੰਦੇ ਉਹ ਸਦਾ ਹੀ ਸੁਹਾਗਣਾ ਹਨ। ਉਹਨਾਂ ਦਾ ਪਤੀ ਪਰਮੇਸ਼ਰ ਸਦਾ ਉਹਨਾਂ ਦੇ ਅੰਗ ਸੰਗ ਹੈ, ਉਹਨਾਂ ਦੇ ਸਿਰ ਦਾ ਸਾਈਂ ਹਮੇਸ਼ਾ ਉਹਨਾਂ ਦੇ ਨਾਲ ਰਹਿੰਦਾ, ਇਸ ਕਰਕੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਹੁਣ ਜਿਹਦਾ ਮਾਲਕ ਹੋਵੇ ਉਹਨੂੰ ਡਰ ਥੋੜ੍ਹਾ ਹੁੰਦਾ।
ਜਿਹੜਾ ਕੋਈ ਕੰਮ ਕਰਦਾ ਉਹ ਕਹਿੰਦਾ ਭਾਈ ਮੇਰਾ ਮਾਲਕ ਮੇਰੇ ਸਿਰ ਤੇ ਬੈਠਾ, ਉਹ ਮੈਨੂੰ ਕਹਿ ਰਿਹਾ, ਮੈਂ ਕਰ ਰਿਹਾ, ਜੋ ਹੋਊਗੀ ਉਹ ਆਪੇ ਨਿਬੜੇਗਾ। ਆਪਦੀ ਟੈਨਸ਼ਨ ਆਪਦੀ ਜਿਹੜੀ ਹੈ ਉਹ ਖਤਮ ਹੋ ਜਾਂਦੀ ਨਾ। ਇਸੇ ਤਰ੍ਹਾਂ ਕਹਿੰਦੇ ਫਿਰ ਗੁਰਸਿੱਖ ਜਿਹੜੇ ਗੁਰਮੁਖ ਨੇ ਉਹਨਾਂ ਨੂੰ ਫਿਰ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦੇ ਭਾਈ ਸਾਡਾ ਮਾਲਕ, ਸਾਡਾ ਸਰਦਾਰ ਸਿਰ ਤੇ ਬੈਠਾ, ਜੋ ਉਹਨੇ ਕਿਹਾ ਅਸੀਂ ਕਰ ਰਹੇ ਹਾਂ, ਬਾਕੀ ਉਹ ਜਾਣੇ, ਉਹਦਾ ਹੁਕਮ ਜਾਣੇ। ਤੇ ਜਿਹਦਾ ਕੋਈ ਹੈ ਹੀ ਨਹੀਂ ਉਹਨੂੰ ਫਿਰ ਆਪ ਹੀ ਸਾਰਾ ਕੁਝ ਨਜਿੱਠਣਾ ਪੈਣਾ। ਇਸ ਕਰਕੇ ਕਹਿੰਦੇ ਗੁਰਮੁਖ ਸਦਾ ਸੁਹਾਗਣੀ ਪਿਰ ਰਾਖਿਆ ਉਰ ਧਾਰ। ਜਿਨ੍ਹਾਂ ਨੇ ਹਿਰਦੇ 'ਚ ਵਾਹਿਗੁਰੂ ਪਤੀ ਨੂੰ ਆਪਣੇ ਨੂੰ ਧਾਰਨ ਕਰਕੇ ਰੱਖਿਆ ਹੋਇਆ, ਸੰਭਾਲ ਕੇ ਰੱਖਿਆ ਹੋਇਆ, ਫਿਰ ਉਹਨਾਂ ਨੂੰ ਕੋਈ ਫਿਕਰ ਨਹੀਂ ਹੁੰਦਾ, ਕਿਉਂਕਿ ਉਹਨਾਂ ਦੇ ਸਿਰ ਦਾ ਸਾਈਂ ਉਹਨਾਂ ਦੇ ਦੁੱਖ ਸੁੱਖ ਝੱਲਣ ਵਾਸਤੇ ਬੈਠਾ ਹੈ। ਮਿੱਠਾ ਬੋਲੇ ਨਿਵ ਚੱਲੈ ਸੇਜੈ ਰਵੈ ਪਧਾਰ। ਕਹਿੰਦੇ ਫਿਰ ਉਹਨਾਂ ਦੀ ਬੋਲਬਾਣੀ ਵੀ ਮਿੱਠੀ ਹੋਵੇਗੀ, ਉਹ ਕਿਸੇ ਨਾਲ ਕ੍ਰੋਧ ਨਹੀਂ ਕਰਦੇ, ਉਲਾਂਭੇ ਨਹੀਂ ਦਿੰਦੇ, ਐਵੇਂ ਝਗੜਦੇ ਨਹੀਂ ਫਿਰਦੇ। ਨਿਵ ਚੱਲੈ, ਉਹਦੇ ਹੁਕਮ 'ਚ ਚੱਲਦੇ, ਮਹਾਰਾਜ ਤੇਰਾ ਦਿੱਤਾ ਹੋਇਆ ਹੈ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੂੰ ਹੀ ਕਰਨ ਕਰਾਉਣ ਵਾਲਾ ਹੈ। ਸੇਜੈ ਰਵੈ ਪਧਾਰ। ਤੇ ਕਹਿੰਦੇ ਸਦਾ ਹੀ ਉਸ ਵਾਹਿਗੁਰੂ ਦੇ ਨਾਲ, ਜਿਵੇਂ ਵਿਆਹੀ ਹੋਈ ਨਾਰ ਆਪਣੇ ਪਤੀ ਪਰਮਾਤਮਾ ਨਾਲ ਸੇਜ ਦੇ ਸੁੱਖ ਮਾਣਦੀ ਆ, ਇਸੇ ਤਰ੍ਹਾਂ ਗੁਰਮੁਖ ਆਪਣੇ ਵਾਹਿਗੁਰੂ ਪਤੀ ਪਰਮਾਤਮਾ ਨਾਲ ਅਧਿਆਤਮਕ ਰੂਪ ਦੇ ਵਿੱਚ ਇੱਕਮਿਕ ਹੋ ਕੇ ਸਦਾ ਉਹਦੇ ਅੰਗ ਸੰਗ ਹਨ ਤੇ ਸਦਾ ਉਹਦੇ ਨਾਲ ਆਪਣੇ ਜੀਵਨ ਦਾ ਆਨੰਦ ਸੁੱਖ ਉਹ ਪ੍ਰਾਪਤ ਕਰਦੇ ਹਨ। ਸੋਭਾਵੰਤੀ ਸੁਹਾਗਣੀ ਜਿਨ ਗੁਰ ਕਾ ਹੇਤ ਅਪਾਰ। ਕਹਿੰਦੇ ਉਹਦੀ ਸੋਭਾ, ਉਹਦੀ ਸੰਸਾਰ 'ਚ ਵੀ ਜੈ ਜੈਕਾਰ ਹੁੰਦੀ ਹੈ। ਸੁਹਾਗਣੀ, ਐਸੀ ਸੁਹਾਗਣ ਜਿਹੜੀ ਪਤੀ ਦੀ ਆਗਿਆ ਵਿੱਚ ਹੈ, ਪਤੀ ਦੇ ਹੁਕਮ ਦੇ ਵਿੱਚ ਹੈ, ਉਹਦਾ ਆਦਰ ਸਤਿਕਾਰ ਕਰਦੀ ਹੈ। ਇਸੇ ਕਰਕੇ ਸਾਰਾ ਸੰਸਾਰ ਫਿਰ ਭਾਈ ਉਹਦਾ ਵੀ ਆਦਰ ਸਤਿਕਾਰ ਕਰਦਾ। ਜਿਨ ਗੁਰ ਕਾ ਹੇਤ ਅਪਾਰ, ਕਹਿੰਦੇ ਜਿਹਦਾ ਬਹੁਤਾ ਪ੍ਰੇਮ ਆ ਗੁਰੂ ਦੇ ਨਾਲ, ਜਿਹਦਾ ਬਹੁਤਾ ਨੇੜੇ ਦਾ ਸੰਬੰਧ ਹੈ ਗੁਰੂ ਦੇ ਨਾਲ, ਆਪਣੇ ਪਤੀ ਦੇ ਨਾਲ, ਆਪਣੇ ਪਰਮੇਸ਼ਰ ਦੇ ਨਾਲ, ਫਿਰ ਉਹਦੀ ਸਭ ਜਗ੍ਹਾ ਜੈ ਜੈਕਾਰ ਹੁੰਦੀ ਹੈ। ਪੂਰੇ ਭਾਗ ਸਤਿਗੁਰ ਮਿਲੈ ਜਾ ਭਾਗੈ ਕਾ ਉਦੋ ਹੋਏ। ਕਹਿੰਦੇ ਪੂਰੇ ਭਾਗ ਹੋਣ ਫੇਰ ਕਿਤੇ ਜਾ ਕੇ ਉਸ ਵਾਹਿਗੁਰੂ ਪਤੀ ਪ੍ਰਮਾਤਮਾ ਨਾਲ ਮੇਲ ਹੁੰਦਾ, ਉਹਦੇ ਨਾਲ ਸੰਬੰਧ ਜੁੜਦਾ ਹੈ। ਪੂਰੇ ਭਾਗ ਸਤਿਗੁਰ ਮਿਲੈ ਜਾਂ ਭਾਗੇ ਕਾ ਉਦੋ ਹੋਏ। ਤੇ ਕਹਿੰਦੇ ਸੱਚੇ ਪਾਤਸ਼ਾਹ ਕਿਰਪਾ ਕਰਦੇ ਜਦੋਂ ਕਿਤੇ ਕਰਮਾਂ ਦਾ ਫਲ ਜਿਹੜਾ ਪ੍ਰਾਪਤ ਹੁੰਦਾ, ਭਾਵ ਕਰਮ ਜਾਗਦੇ ਐ, ਕੀਤੇ ਹੋਏ ਸ਼ੁਭ ਕਰਮ ਜਦੋਂ ਉਘੜਦੇ ਐ, ਫਿਰ ਜਾ ਕੇ ਕਿਤੇ ਉਸ ਵਾਹਿਗੁਰੂ ਪ੍ਰਮਾਤਮਾ ਦੇ ਨਾਲ ਮਿਲਾਪ ਹੁੰਦਾ। ਇਹ ਕੋਈ ਵਿਰਲੇ ਮਨੁੱਖ ਹਨ ਭਾਈ ਜਿਨ੍ਹਾਂ ਦੀ ਕੀਤੀ ਹੋਈ ਸੇਵਾ, ਜਪਿਆ ਹੋਇਆ ਨਾਮ ਸਿਮਰਨ ਥਾਈਂ ਪੈ ਜਾਂਦਾ ਤੇ ਉਹ ਵਾਹਿਗੁਰੂ ਪ੍ਰਮਾਤਮਾ ਤਰੁੱਠ ਕੇ ਫਿਰ ਉਹਨਾਂ ਨੂੰ ਆਪ ਦੀ ਗਲਵੱਕੜੀ 'ਚ ਲੈ ਲੈਂਦਾ। ਹਰ ਇੱਕ ਨੂੰ ਇਹ ਪ੍ਰਾਪਤੀ ਨਹੀਂ ਹੁੰਦੀ। ਕਿਸੇ ਨੂੰ ਬਹੁਤ ਛੇਤੀ ਪ੍ਰਾਪਤੀ ਹੋ ਜਾਂਦੀ ਹੈ, ਕਿਸੇ ਨੂੰ ਬਹੁਤ ਸਮਾਂ ਲੱਗ ਜਾਂਦਾ। ਆਪੋ ਆਪਣਾ ਕਰਮ ਹੈ ਤੇ ਉਸ ਵਾਹਿਗੁਰੂ ਦੀ ਨਜ਼ਰ ਹੈ ਕਿ ਕਈ ਵਾਰ ਪੂਰਬਲੇ ਕਰਮ ਦੀ ਕੀਤੀ ਵੱਡੀ ਸੇਵਾ ਇਸ ਜਨਮ ਵਿੱਚ ਥੋੜ੍ਹੇ ਨਾਮ ਜਪਣ ਨਾਲ ਹੀ ਫਲ ਜਾਂਦੀ ਆ, ਤੇ ਕਈ ਵਾਰੀ ਪਿਛਲਾ ਪਾਸਾ ਖਾਲੀ ਹੁੰਦਾ ਤੇ ਇਹ ਸਾਰਾ ਜਨਮ ਹੀ ਸੇਵਾ ਕਰਦਿਆਂ ਸਿਮਰਨ ਕਰਦਿਆਂ ਲੱਗ ਜਾਂਦਾ, ਭਾਗ ਉਦੇ ਨਹੀਂ ਹੁੰਦੇ। ਇਹ ਆਪੋ ਆਪਣਾ ਕਰਮ ਹੈ ਕਿ ਕਿਹਨੂੰ ਛੇਤੀ ਮਿਲਣਾ ਤੇ ਕਿਹਨੂੰ ਦੇਰ ਨਾਲ ਮਿਲਣਾ, ਕਿ ਨੇੜੇ ਕਿ ਦੂਰ, ਇਹ ਅਵਸਥਾ ਆਪੋ ਆਪਣੀ, ਕਰਮ ਆਪੋ ਆਪਣਾ।
ਪੂਰੇ ਭਾਗ ਸਤਿਗੁਰੂ ਮਿਲੇ, ਜਿਹਦੇ ਪੂਰਨ ਭਾਗ ਹਨ ਜਾਂ ਭਾਗੈ ਕਾ ਉਦੋਂ ਹੋਏ, ਤੇ ਕਹਿੰਦੇ ਜਿਹਦੇ ਭਾਗ ਜਾਗ ਪਏ ਫਿਰ ਉਹਨੂੰ ਵਾਹਿਗੁਰੂ ਪ੍ਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ। ਅੰਤਰੋ ਦੁੱਖ ਭਰਮ ਕੱਟੀਐ ਸੁਖ ਪ੍ਰਾਪਤ ਹੋਏ, ਤੇ ਕਹਿੰਦੇ ਅੰਦਰੋਂ ਫਿਰ ਦੁੱਖ ਤੇ ਭਰਮ ਕੱਟੇ ਜਾਂਦੇ ਹਨ, ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਮੈਂ ਪਹਿਲਾਂ ਵੀ ਆਪ ਜੀ ਦੇ ਨਾਲ ਸਾਂਝ ਕੀਤੀ ਕਿ ਭਾਈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਦੁੱਖਾਂ ਨੂੰ ਜਰਨ ਦੀ ਜਿਹਦੇ ਕੋਲ ਤਾਕਤ ਆ ਗਈ ਮਾਨੋ ਉਹਦੇ ਦੁੱਖ ਹੀ ਮੁੱਕ ਗਏ। ਜਦੋਂ ਦੁੱਖ ਨੂੰ ਦੁੱਖ ਹੀ ਨਹੀਂ ਮੰਨਦਾ ਤੇ ਫਿਰ ਦੁੱਖ ਕਿੱਥੋਂ ਰਹਿ ਗਿਆ? ਤੇ ਜਿਹੜਾ ਨਿੱਕੀ ਨਿੱਕੀ ਗੱਲ ਤੇ ਹਾਏ ਹਾਏ ਕਰੀ ਜਾਂਦਾ ਉਹਦੇ ਲਈ ਤੇ ਚਾਰ ਚੁਫੇਰੇ ਦੁੱਖ ਹੀ ਦੁੱਖ ਹਨ। ਅੰਦਰੋਂ ਅਵਸਥਾ ਏਡੀ ਤਕੜੀ ਹੋ ਜਾਂਦੀ, ਉਹ ਮੰਨਦਾ ਹੀ ਨਹੀਂ ਭਾਈ ਦੁੱਖ ਹੈ, ਭਾਵ ਦੁੱਖ ਖਤਮ ਹੀ ਹੋ ਗਏ। ਸਦਾ ਆਨੰਦ, ਸਦਾ ਹੀ ਸਹਿਜ, ਸਦਾ ਹੀ ਸੁੱਖ ਹੈ। ਭਰਮ ਕੱਟੀਏ, ਭਰਮ ਭੁਲੇਖੇ ਦੂਰ ਹੋ ਗਏ। ਇਹ ਨਹੀਂ ਕਿ ਕਦੇ ਕਿਸੇ ਕੋਲ ਭੱਜਾ ਫਿਰਦਾ, ਕਦੇ ਕਿਸੇ ਕੋਲ ਭੱਜਾ ਫਿਰਦਾ, ਉਹਨੂੰ ਸਾਫ਼ ਦਿਸਦਾ। ਭਰਮ ਕੀ ਹੈ? ਭੁਲੇਖਾ, ਜਿਹਨੂੰ ਪਤਾ ਨਹੀਂ ਲੱਗਦਾ ਵੀ ਕਿੱਧਰ ਜਾਣਾ। ਜਿਹਨੂੰ ਰਾਹ ਮਿਲ ਗਿਆ, ਜਿਹਨੂੰ ਪਤਾ ਲੱਗ ਗਿਆ, ਜਿਹਨੇ ਇੱਕ ਦਾ ਪੱਲਾ ਫੜ ਲਿਆ, ਉਹਦੇ ਭੁਲੇਖੇ, ਉਹਦੇ ਭਰਮ ਦੂਰ ਹੋ ਗਏ ਹਨ। ਸੁੱਖ ਪ੍ਰਾਪਤ ਹੋਏ ਤੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰ ਕੈ ਭਾਣੈ ਜੋ ਚੱਲੈ ਦੁੱਖ ਨ ਪਾਵੈ ਕੋਏ। ਜਿਹੜਾ ਗੁਰੂ ਦੇ ਹੁਕਮ ਵਿੱਚ ਆਣ ਕੇ ਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨ ਲੈਂਦਾ, ਕਹਿੰਦੇ ਭਾਈ ਦੁੱਖ ਨਾ ਪਾਵੈ ਕੋਏ, ਫਿਰ ਦੁੱਖ ਉਹਦੇ ਕੋਲੋਂ ਦੂਰ ਚਲੇ ਜਾਂਦੇ ਹਨ, ਦੁੱਖਾਂ ਤੇ ਜਿੱਤ ਪ੍ਰਾਪਤ ਕਰ ਲੈਂਦਾ ਹੈ, ਦੁੱਖਾਂ ਨੂੰ ਜਰਨ ਦੀ ਤਾਕਤ ਉਹਦੇ ਕੋਲ ਆ ਜਾਂਦੀ ਹੈ। ਗੁਰ ਕੈ ਭਾਣੇ ਵਿੱਚ ਅੰਮ੍ਰਿਤ ਹੈ ਸਹਜੇ ਪਾਵੈ ਕੋਏ। ਗੁਰੂ ਦੇ ਭਾਣੇ ਵਿੱਚ ਰਹਿਣਾ ਹੀ ਕਹਿੰਦੇ ਇੱਕ ਅੰਮ੍ਰਿਤ ਦੀ ਪ੍ਰਾਪਤੀ ਹੈ, ਸੁੱਖਾਂ ਦੀ ਪ੍ਰਾਪਤੀ ਹੈ। ਸਹਿਜੇ ਪਾਵੈ ਕੋਏ, ਤੇ ਗੁਰੂ ਦੇ ਭਾਣੇ ਨੂੰ ਜੇ ਖਿੜੇ ਮੱਥੇ ਪ੍ਰਵਾਨ ਕਰਦਾ ਰਵੇਂ ਤੇ ਸਹਿਜੇ ਹੀ ਉਸ ਵਾਹਿਗੁਰੂ ਪ੍ਰਮਾਤਮਾ ਨਾਲ ਮਿਲਾਪ ਹੋ ਜਾਂਦਾ। ਤੇ ਜੇ ਗੱਲ ਗੱਲ ਤੇ ਲਾਂਭੇ ਦੇਈ ਗਿਆ, ਮਹਾਰਾਜ ਆਹ ਦੇ ਦਿਓ, ਆਹ ਦੇ ਦਿਓ, ਫਲਾਨੇ ਨੂੰ ਕਿਉਂ ਦਿੱਤਾ, ਮੈਨੂੰ ਕਿਉਂ ਨਹੀਂ ਦਿੱਤਾ, ਮੇਰੀ ਵੀ ਸੇਵਾ ਇੰਨੀ ਸੀ ਜੀ, ਇੱਦਾਂ ਨਹੀਂ ਜੀ, ਉੱਦਾਂ ਨਹੀਂ, ਜੇ ਸੌਦੇ ਕਰਦਾ ਫਿਰ ਹਜੇ ਸਮਾਂ ਲੱਗਣਾ। ਪਰ ਜੇ ਵਾਹਿਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨ ਰਿਹਾ, ਮਹਾਰਾਜ ਜੋ ਤੈਂ ਦਿੱਤਾ ਤੇਰਾ ਸ਼ੁਕਰ, ਤੇਰਾ ਧੰਨਵਾਦ, ਅੱਗੇ ਵੀ ਤੂੰ ਮੇਰੇ ਤੋਂ ਵੱਧ ਜਾਣਦਾ ਮੈਨੂੰ ਕਿੱਥੇ ਕੀ ਚਾਹੀਦਾ, ਮੇਰਾ ਫਿਕਰ ਮੁੱਕਾ, ਸਮੇਂ-ਸਮੇਂ ਤੇ ਤੂੰ ਦਿੰਦਾ ਰਿਹਾ ਤੇ ਅੱਗੇ ਵੀ ਤੂੰ ਦੇਵੇਂਗਾ। ਫਿਰ ਉਹ ਆਪ ਤੁਹਾਡਾ ਅੱਗੇ ਹੋ ਕੇ ਕਾਰਜ ਸਵਾਰ ਦਿੰਦਾ। ਪਰ ਜਦੋਂ ਅਸੀਂ ਆਪ ਮੂਹਰੇ ਹੋ ਕੇ ਆਪਣੇ ਕੰਮ ਖੁਦ ਕਰਨੇ ਚਾਹੁੰਦੇ ਹਾਂ ਤੇ ਵਾਹਿਗੁਰੂ ਨੂੰ ਉਲਾਂਭੇ ਦਿੰਦੇ ਹਾਂ, ਫਿਰ ਮਹਾਰਾਜ ਕਹਿੰਦਾ ਭਾਈ ਨੱਠ ਭੱਜ ਕੇ ਦੇਖ ਲਾ, ਕੋਸ਼ਿਸ਼ ਕਰਕੇ ਦੇਖ ਲਾ, ਜੇ ਤੇਰੇ ਤੋਂ ਹੁੰਦੇ ਆ, ਤੇ ਜੇ ਨਹੀਂ ਹੁੰਦੇ ਤੇ ਫਿਰ ਆਪੇ ਮੁੜ ਆਵੇਂਗਾ। ਤੇ ਜੇ ਪਹਿਲਾਂ ਹੀ ਉਹਦੇ ਤੇ ਡੋਰੀ ਛੱਡ ਦਈਏ ਤੇ ਫਿਰ ਥੋੜ੍ਹਾ ਜਿਹਾ ਕੰਮ ਸੁਖਾਲਾ ਭਾਈ ਹੋ ਜਾਂਦਾ। ਸੋ ਰਹੋ ਵਿਚਾਰ, ਗੁਰ ਕੈ ਭਾਣੇ ਵਿੱਚ ਅੰਮ੍ਰਿਤ ਹੈ, ਕਹਿੰਦੇ ਗੁਰੂ ਦੇ ਹੁਕਮ ਵਿੱਚ ਰਹਿਣਾ ਹੀ ਅੰਮ੍ਰਿਤ ਹੈ। ਸਹਿਜੇ ਪਾਵੇ ਕੋਏ, ਤੇ ਸਹਿਜੇ ਹੀ ਉਸ ਵਾਹਿਗੁਰੂ ਪਰਮਾਤਮਾ ਦੀ ਫਿਰ ਪ੍ਰਾਪਤੀ ਹੋ ਜਾਂਦੀ ਹੈ। ਜਿਨ੍ਹਾਂ ਪ੍ਰਾਪਤ ਤਿਨ ਪੀਆ ਹਉਮੈ ਵਿੱਚੋਂ ਖੋਏ, ਤੇ ਜਿਨ੍ਹਾਂ ਉੱਪਰ ਉਹ ਤਰੁੱਠ ਗਿਆ, ਜਿਨ੍ਹਾਂ ਨੇ ਭਾਣੇ ਨੂੰ ਮੰਨ ਲਿਆ, ਫਿਰ ਉਹਨਾਂ ਨੂੰ ਉਹ ਦਾਤ ਵਾਹਿਗੁਰੂ ਪਰਮਾਤਮਾ ਅੰਮ੍ਰਿਤ ਦੀ ਬਖਸ਼ ਦਿੰਦਾ ਹੈ। ਹਉਮੈ ਵਿੱਚੋਂ ਖੋਏ, ਤੇ ਮੈਂ ਮੁੱਕ ਜਾਂਦੀ ਆ, ਤੂੰ ਤੂੰ ਹੋ ਜਾਂਦਾ, ਸੱਚੇ ਪਾਤਸ਼ਾਹ ਮੇਰਾ ਮੁਝ ਮੇ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਫਿਰ ਮੇਰਾ ਕੁਝ ਨਹੀਂ ਰਹਿ ਜਾਂਦਾ। ਫਿਰ ਅੰਮ੍ਰਿਤ ਭਾਵ ਕਦੇ ਨਾ ਮਰਨ ਵਾਲੀ ਤਾਕਤ, ਕਦੇ ਨਾ ਮਰਨ ਵਾਲੀ ਉਹ ਸ਼ਕਤੀ, ਉਹ ਵਾਹਿਗੁਰੂ ਅੰਮ੍ਰਿਤ ਰੂਪੀ ਨਾਮ ਜਿਹੜਾ ਸਦਾ ਸਦਾ ਜੀਵਦਾ ਹੈ, ਤੇ ਜਿਹਦੇ ਅੰਦਰ ਨਾਮ ਆ ਗਿਆ ਮਾਨੋ ਉਹ ਵੀ ਸਦੀਵੀ ਰੂਪ ਵਿੱਚ ਅੰਮ੍ਰਿਤ ਰੂਪੀ ਨਾਮ ਛਕ ਕੇ ਜਿਹੜਾ ਹੈ ਮੌਤ ਤੇ ਜਿੱਤ ਪ੍ਰਾਪਤ ਕਰ ਗਿਆ ਹੈ।
ਨਾਨਕ ਗੁਰਮੁਖ ਨਾਮ ਧਿਆਈਐ, ਸੱਚ ਮਿਲਾਵਾ ਹੋਏ। ਕਹਿੰਦੇ ਜਿਹੜੇ ਗੁਰਮੁਖ ਹਨ ਭਾਈ, ਉਹ ਫਿਰ ਇਸ ਅੰਮ੍ਰਿਤ ਰੂਪੀ ਨਾਮ ਨੂੰ ਧਿਆਉਂਦੇ ਨੇ, ਜਪਦੇ ਨੇ, ਉਹਦੀ ਸਿਫਤ ਸਲਾਹ ਕਰਦੇ ਹਨ। ਸੱਚ ਮਿਲਾਵਾ ਹੋਏ, ਫਿਰ ਉਸ ਸੱਚੇ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ। ਤੇ ਧਰਮ ਕੀ ਹੈ? ਮੈਂ ਬਹੁਤ ਵਾਰਾਂ ਬੇਨਤੀ ਕਰ ਚੁੱਕਿਆ ਭਾਈ, ਸੱਚ। ਜਿੱਥੇ ਸੱਚ ਹੈ ਉੱਥੇ ਧਰਮ ਹੈ, ਜਿੱਥੇ ਸੱਚ ਨਹੀਂ ਉੱਥੇ ਧਰਮ ਨਹੀਂ। ਬਾਹਰੀ ਪਹਿਰਾਵਾ, ਬਾਹਰੀ ਸਰੂਪ ਇੱਕ ਵੱਖਰਾ ਵਿਸ਼ਾ ਹੈ, ਪਰ ਧਰਮ ਦੀ ਅਸਲ ਪਰਿਭਾਸ਼ਾ ਜੇ ਸਮਝਣੀ ਹੋਵੇ ਤੇ ਧਰਮ ਕੀ ਹੈ ਜੀ? ਸੱਚ। ਜਿੱਥੇ ਸੱਚ ਹੈ ਉੱਥੇ ਧਰਮ ਹੈ। ਤੇ ਮਹਾਰਾਜ ਕਹਿੰਦੇ ਨਾਨਕ ਗੁਰਮੁਖ ਨਾਮ ਧਿਆਈਐ, ਕਹਿੰਦੇ ਫਿਰ ਜਿਹੜੇ ਗੁਰਮੁਖ ਨਾਮ ਨੂੰ ਧਿਆਉਂਦੇ ਜਪਦੇ ਹਨ, ਸੱਚ ਮਿਲਾਵਾ ਹੋਏ, ਫਿਰ ਉਹ ਸਦਾ ਸੱਚ ਸੁਣਦੇ ਆ, ਸੱਚ ਬੋਲਦੇ ਆ ਤੇ ਸੱਚ ਤੇ ਪਹਿਰਾ ਰਹਿੰਦੇ ਤੇ ਸੱਚ ਦੇ ਨਾਲ ਉਹਨਾਂ ਦਾ ਮਿਲਾਪ ਹੋ ਜਾਂਦਾ ਹੈ। ਇਸ ਪ੍ਰਕਾਰ ਸਤਿਗੁਰੂ ਮਹਾਰਾਜ ਜੀ ਨੇ ਇਸ ਸ਼ਬਦ ਦੇ ਦੁਆਰਾ ਸਾਨੂੰ ਇਹ ਉਪਦੇਸ਼ ਬਖਸ਼ਿਸ਼ ਕੀਤਾ। ਕਹਿੰਦੇ ਭਾਈ ਸੁਹਾਗਣ ਦੀ ਤਰ੍ਹਾਂ ਸ਼ਿੰਗਾਰ ਬਣਨਾ ਤਣਨਾ ਤਾਂ ਹੀ ਸੋਭਦਾ ਜੇ ਸਿਰ ਦਾ ਮਾਲਕ ਪਤੀ ਜਿਉਂਦਾ ਹੋਵੇ, ਤੇ ਜਿਹੜੀ ਪਤੀ ਤੋਂ ਵਿਛੜ ਚੁੱਕੀ ਹੈ, ਜਿਹਨੂੰ ਪਤੀ ਨੇ ਛੱਡ ਦਿੱਤਾ, ਉਹਦੀ ਫਿਰ ਸੰਸਾਰ ਵਿੱਚ ਵੀ ਇੱਜ਼ਤ ਨਹੀਂ ਰਹਿੰਦੀ। ਇਸੇ ਤਰ੍ਹਾਂ ਨਿਰੰਕਾਰ ਦੇ ਦਰਬਾਰ ਵਿੱਚ ਵੀ ਮਨਮੁਖ ਜਿਹੜੇ ਹਨ ਉਹ ਉਸ ਛੁੱਟੜ ਨਾਰ ਦੀ ਤਰ੍ਹਾਂ ਹਨ ਜਿਹਦੇ ਸਿਰ ਦਾ ਸਾਈਂ ਕੋਈ ਨਹੀਂ, ਬਣੇ ਤਣੇ ਜਿੰਨੇ ਮਰਜ਼ੀ ਫਿਰਨ ਪਰ ਉਹਨਾਂ ਦਾ ਸਤਿਕਾਰ ਆਦਰ ਨਹੀਂ ਹੋਣਾ। ਤੇ ਜਿਹੜੀਆਂ ਸੁਹਾਗਣ ਨਾਰਾਂ, ਭਾਵ ਜਿਨ੍ਹਾਂ ਦਾ ਪਤੀ, ਜਿਨ੍ਹਾਂ ਦਾ ਪਰਮੇਸ਼ਰ ਅਕਾਲ ਪੁਰਖ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਰ ਤੇ ਹੈ, ਤੇ ਜਿਹੜੇ ਆਪਦੇ ਪਤੀ ਦੇ ਹੁਕਮ ਵਿੱਚ ਰਹਿ ਕੇ ਪਤੀ ਪਰਮੇਸ਼ਰ ਦੀ ਸੇਵਾ ਕਰਦੇ ਨੇ, ਕਹਿੰਦੇ ਫਿਰ ਉਹਨਾਂ ਦੀ ਸੰਸਾਰ ਵਿੱਚ ਵੀ ਜੈ ਜੈਕਾਰ ਹੈ ਤੇ ਨਿਰੰਕਾਰ ਦੇ ਦਰਬਾਰ ਵਿੱਚ ਵੀ ਜੈ ਜੈਕਾਰ ਹੈ। ਸੋ ਰਹੋ ਵਿਚਾਰ ਦਾਸ ਵੱਲੋਂ ਸੇਵਾ ਕਰਦਿਆਂ, ਉਚਾਰਨ ਕਰਦਿਆਂ, ਆਪ ਸੰਗਤ ਨਾਲ ਸਾਂਝ ਕਰਦਿਆਂ ਇੱਕ ਨਹੀਂ ਅਨੇਕ ਗਲਤੀਆਂ ਭੁੱਲਾਂ ਸੰਗਤ ਜੀ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਆਪ ਸੰਗਤ ਬਖਸ਼ਣ ਯੋਗ ਹੋ, ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਆਪਣੇ ਚਰਨਾਂ ਦੀ ਸੇਵਾ ਆਪ ਸਿਰ ਤੇ ਹੱਥ ਰੱਖ ਕੇ ਲੈਂਦੇ ਰਹਿਣ ਜੀ। ਆਓ ਪੰਕਤੀ ਪੜ੍ਹ ਕੇ ਸਮਾਪਤੀ ਕਰੀਏ। ਜਿਨਾ ਪਰਾਪਤ ਤਿਨ ਪੀਆ ਹਉਮੈ ਵਿੱਚੋਂ ਖੋਏ, ਨਾਨਕ ਗੁਰਮੁਖ ਨਾਮ ਧਿਆਈਐ, ਸੱਚ ਮਿਲਾਵਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।